ਰਾਗ ਆਸਾ ਬਾਣੀ ਰਵਿਦਾਸ ਜੀਓ ਕੀ। ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਰਹਾਉ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਨਿਮਤ ਨਾਮ ਦੇਉ ਦੁੱਧ ਪਿਆਇਆ, ਤੋ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਓ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਜਨ ਰਵਿਦਾਸ ਰਾਮ ਰੰਗ ਰਾਤਾ, ਓ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਇਹ ਸ਼ਬਦ ਸਤਿਗੁਰੂ ਰਵਿਦਾਸ ਮਹਾਰਾਜ ਦੇ ਉਚਾਰਿਆ ਹੋਇਆ ਸ਼ਬਦ ਰਾਗ ਆਸਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 487 ਤੇ ਸੁਸ਼ੋਭਿਤ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਸਿਮਰਨ ਦੀ ਗੱਲ ਕਰ ਰਹੇ ਹੈ, ਜੀਵ ਨੂੰ ਸਮਝਾਉਣਾ ਜਿੱਥੇ ਕਰ ਰਹੇ ਹੈ ਕਿ ਸਿਮਰਨ ਜਿਹੜਾ ਤੇਰੇ ਹਰ ਸਵਾਸ ਦੇ ਵਿੱਚ ਹੋਣਾ ਚਾਹੀਦਾ, ਇੱਕ ਵੀ ਸਵਾਸ ਜਿਹੜਾ ਉਹਦੇ ਨਾਮ ਤੋਂ ਦੂਰ ਨਾ ਹੋਵੇ, ਕਿਉਂਕਿ ਬਾਣੀ ਦਾ ਜਿਹੜਾ ਫਰਮਾਨ ਹੈ, ਆਖਾਂ ਜੀਵਾ ਬਿਸਰੇ ਮਰ ਜਾਓ। ਜੇਕਰ ਸਵਾਸ ਚਲੇ ਗਿਆ ਔਰ ਸਿਮਰਨ ਨਹੀਂ ਹੋਇਆ ਤਾਂ ਫਿਰ ਸਵਾਸ ਵਿਅਰਥ ਚਲੇ ਗਿਆ। ਔਰ ਸਵਾਸਾਂ ਦੀ ਪੂੰਜੀ ਦਾ ਜਿਹੜਾ ਲੇਖਾ ਹੈ, ਇਹਨੂੰ ਕਹਿੰਦੇ ਹੈ ਲੇਖਾ ਦੇਣਾ ਸੁਹੇਲਾ। ਸੋ ਜਿਹੜੀ ਸਵਾਸਾਂ ਦੀ ਪੂੰਜੀ ਦੇ ਕੇ ਭੇਜਿਆ ਹੈ, ਉਹ ਵਣਜ ਕਰਨ ਲਈ ਭੇਜਿਆ। ਕਿਹੜਾ ਵਣਜ ਕਰਨਾ? ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤਹ ਨਰ ਦੋਜਕ ਜਾਏਂਗੇ ਸਤ ਪਾਖੇ ਰਵਿਦਾਸ। ਉਸ ਪਰਮਾਤਮਾ ਦੇ ਨਾਲ ਉਸ ਦੇ ਨਾਮ ਦਾ ਬਿਜ਼ਨਸ ਕਰਨਾ। ਜੇਕਰ ਅਸੀਂ ਕਿਸੇ ਹੋਰ ਗੱਲ ਦੇ ਵਿੱਚ ਇਸ ਪੂੰਜੀ ਨੂੰ ਖਰਚ ਦਿੱਤਾ ਤਾਂ ਫਿਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਤੇ ਇੱਕ ਦਾਅਵੇ ਨਾਲ ਕਹਿ ਰਹੇ ਹੈ, ਤੈ ਨਰ ਦੋਜਕ ਜਾਏਂਗੇ ਸਤ ਪਾਖੇ ਰਵਿਦਾਸ। ਜਿਨ੍ਹਾਂ ਨੇ ਇਸ ਦੁਨੀਆ ਦੇ ਪਦਾਰਥਾਂ ਦੇ ਨਾਲ ਮੋਹ ਪਾ ਲਿਆ, ਰਿਸ਼ਤਿਆਂ ਦੇ ਨਾਲ ਮੋਹ ਪਾ ਲਿਆ, ਲੇਕਿਨ ਉਸ ਦੇ ਨਾਲ ਰਿਸ਼ਤਾ ਤੋੜ ਲਿਆ ਤਾਂ ਜੀਵਨ ਵਿਅਰਥ ਜਾਊਗਾ। ਇਸੇ ਕਰਕੇ ਉਹਨਾਂ ਨੇ ਕਿਹਾ ਸੀਗਾ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਭਜ ਹਰ ਮਨਾ ਜਿਉ ਬਿਧ ਜਲ ਕੋ ਮੀਨ। ਸਾਡਾ ਜੀਵਨ ਨਾ ਵਿਅਰਥ ਚੱਲ ਜਾਵੇ। ਜਿਵੇਂ ਪਾਣੀ ਤੋਂ ਬਿਨਾਂ ਮੱਛੀ ਨਹੀਂ ਰਹਿ ਰਹੀ, ਤਾਂ ਸਾਡੀ ਵੀ ਇੰਨੀ ਤੜਪ ਹੋਣੀ ਚਾਹੀਦੀ ਹੈ ਕਿ ਅਸੀਂ ਵੀ ਪਰਮਾਤਮਾ ਤੋਂ ਬਿਨਾਂ ਇੱਕ ਪਲ ਨਾ ਰਹਿ ਸਕੀਏ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਿਮਰਨ ਦਾ ਮਹੱਤਵ ਦੱਸਦੇ ਆ ਕਿ ਜਿਨ੍ਹਾਂ ਨੇ ਸਿਮਰਿਆ ਉਹ ਕੀ ਹੋ ਗਏ, ਉਹਨਾਂ ਨੂੰ ਲੋਕ ਕੀ ਸਮਝਦੇ ਸੀ, ਪਰ ਉਹ ਕਿੱਥੇ ਪਹੁੰਚ ਗਏ। ਸੋ ਕਹਿ ਰਹੇ ਆਪਣੇ ਸ਼ਬਦ ਦੇ ਵਿੱਚ, ਹਰ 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 ਹਰੇ, ਹਰ ਇੱਕ ਸਾਹ ਨਾਲ ਪਰਮਾਤਮਾ ਦਾ ਨਾਮ ਲੈ। ਤੇਰਾ ਸਿਮਰਨ ਜਿਹੜਾ ਇੰਨਾ ਉੱਚਾ ਹੋ ਜਵੇ ਕਿ ਇੱਕ ਵੀ ਸਵਾਸ ਜਿਹੜਾ ਉਹਦੀ ਸਿਫਤ ਸਲਾਹ ਤੋਂ ਬਿਨਾਂ, ਉਹਦੀ ਓਟ ਆਸਰੇ ਤੋਂ ਬਿਨਾਂ ਨਹੀਂ ਜਾਣਾ ਚਾਹੀਦਾ। ਸਿਮਰ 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 ਸੁਖ ਪਾਓ। ਸੋ ਸਾਨੂੰ ਸਿਮਰਨ ਦੇ ਵਿੱਚ ਹਰ ਸਵਾਸ ਲਾਉਣ ਦੇ ਬਾਰੇ ਚ ਕਹਿ ਰਹੇ ਹੋ ਕਿ ਅਸੀਂ ਹਰ ਪਲ ਜਿਸ ਵੀ ਇਸ਼ਟ ਦਾ ਨਾਂ ਨੂੰ ਰੱਖਿਆ ਹੋਇਆ ਉਹਦੇ ਨਾਂ ਚਲਾ ਦਈਏ, ਚਾਹੇ ਅੱਲਾ ਹੈ, ਚਾਹੇ ਓਮ ਹੈ, ਚਾਹੇ ਹਰੀ ਹੈ, ਚਾਹੇ ਸਵੰਗ ਹੈ, ਇਹ ਸਾਰੇ ਹੀ ਨਾਮ ਵਾਹਿਗੁਰੂ ਹੈ, ਇਹ ਪਰਮਾਤਮਾ ਦੇ ਹੈ। ਹਰ ਇੱਕ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਸ ਦੇ ਨਾਮ ਨੂੰ ਸਿਮਰਨਾ। ਪਰ ਇੱਕੋ ਹੀ ਗੱਲ ਹੈ ਕਿ ਦੁਨੀਆ ਤੇ ਅੱਜ ਤੱਕ ਜਿੰਨੇ ਵੀ ਨਾਮ ਹੈ ਉਹ ਇੱਕੋ ਹੀ ਸਵਾਸ ਦੇ ਵਿੱਚ ਲਏ ਜਾ ਸਕਦੇ ਆ, ਉਹਨੂੰ ਦੂਸਰੇ ਸਵਾਸ ਦੀ ਲੋੜ ਨਹੀਂ ਪੈਂਦੀ, ਚਾਹੇ ਓਮ ਹੈ, ਚਾਹੇ ਅੱਲਾ ਹੈ, ਚਾਹੇ ਹਰੀ ਹੈ, ਸੋ ਸਾਨੂੰ ਚਾਹੇ ਖੁਦਾ ਹੈ, ਸਾਨੂੰ ਇੱਕੋ ਹੀ ਸਵਾਸ ਦੇ ਵਿੱਚ ਨਾਮ ਲਿਆ ਜਾ ਸਕਦਾ। ਸੋ ਇਸੇ ਕਰਕੇ ਉਹ ਕਹਿੰਦੇ ਸਵਾਸ ਨਹੀਂ ਵਿਅਰਥਾ ਜਾਣਾ ਚਾਹੀਦਾ। ਇਸ ਸਵਾਸਾਂ ਦੀ ਪੂੰਜੀ ਨੂੰ ਕਿਤੇ ਅਸੀਂ ਗੁਆ ਨਾ ਲਈਏ। ਹਰ ਸਿਮਰਤ ਜਨ ਗਏ ਨਿਸਤਰ ਤਰੇ। ਕਹਿੰਦੇ ਜਿਹੜੇ ਤਰ ਵੀ ਨਹੀਂ ਸੀ ਸਕਦੇ ਉਹ ਤਰ ਗਏ। ਪਰਮਾਤਮਾ ਦਾ ਸਿਮਰਨ ਕਰਦੇ ਕਰਦੇ ਤਾਂ ਉਹ ਤਰ ਗਏ ਜਿਹੜੇ ਦੁਨੀਆ ਦੇ ਉੱਤੇ ਕਦੀ ਤਰ ਨਹੀਂ ਸੀ ਸਕਦੇ। ਕਿਉਂਕਿ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗੁਣ ਹਮਾਰੇ, ਦਇਆ ਕਰੋ ਕੁਛ ਮਿਹਰ ਅਪਾਵੋ ਡੁੱਬਦੇ ਪੱਥਰ ਤਾਰੇ। ਕਿਹੜੇ ਡੁੱਬਦੇ ਪੱਥਰ? ਜਿਨ੍ਹਾਂ ਦੇ ਮਨ ਹੀ ਪੱਥਰਾਂ ਵਰਗੇ ਹੋ ਗਏ ਸੀ, ਕਰਮ ਇੰਨੇ ਮਾੜੇ ਹੋ ਗਏ ਸੀ, ਤੇਰੇ ਸਿਮਰਨ ਦੇ ਨਾਲ ਤਾਂ ਉਹ ਵੀ ਤਰ ਗਏ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਸ਼ਬਦ ਦੇ ਵਿੱਚ, ਅਜੈਮਲ ਪਿੰਗਲਾ ਲੁਪਤ ਕੁੰਚਰ ਗਏ ਹਰ ਕੇ ਪਾਸ, ਐਸੇ ਦੁਰਮਤ ਨਿਸਤਰੇ ਤੂੰ ਕਿਉ ਨ ਤਰੇ ਰਵਿਦਾਸ। ਅਜੈਮਲ ਪਾਪੀ ਵਰਗੇ ਤਰ ਗਏ। ਜਿਹੜੇ ਇੰਨੇ ਪਾਪੀ ਸੀ ਉਹਨਾਂ ਨੂੰ ਇੱਕ ਮੌਕਾ ਮਿਲ ਗਿਆ ਕਿ ਲੜਕੇ ਦਾ ਨਾਮ ਹੀ ਨਰੈਣ ਰੱਖ ਲਿਆ ਔਰ ਲੜਕੇ ਨੂੰ ਆਵਾਜ਼ ਮਾਰਦੇ ਮਾਰਦੇ ਨਰੈਣ ਦੇ ਨਾਲ ਹੀ ਜੁੜ ਗਏ। ਉਹ ਪਿੰਗਲਾ ਉਹ ਜਿਹੜੀ ਕਿ ਬੇਸਵਾ ਦਾ ਕੰਮ ਕਰਦੀ ਸੀ, ਐਸਾ ਪਰਮਾਤਮਾ ਦਾ ਇੱਕ ਰਾਤ ਦੇ ਵਿੱਚ ਸਿਮਰਨ ਕੀਤਾ। ਗਨਕਾ ਥੀ ਕਿਸ ਕਰਮਾ ਜੋ ਪਰ ਪੁਰਸ਼ਨ ਤੇ ਰਮਤੀ ਪੋ, ਨਿਸਬਾ ਸਭ ਦੁਸ਼ਕਰਮ ਕਮਾਏ, ਰਾਮ ਕਹਿਤ ਬੇਕੁੰਠ ਕੋ ਜਾਏ। ਪਰਮਾਤਮਾ ਦੇ ਨਾਲ ਤਾਂ ਇੱਕ ਛਿੰਨ ਦੇ ਵਿੱਚ ਤਕਦੀਰਾਂ ਬਦਲ ਜਾਂਦੀਆਂ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਆ ਕਿ ਜਿੱਥੇ ਸ਼ਿਕਾਰੀ ਤਰ ਸਕਦਾ, ਜਿੱਥੇ ਗਨਕਾ ਤਰ ਸਕਦੀ ਹੈ, ਜਿੱਥੇ ਅਜੈਮਲ ਪਾਪੀ ਤਰ ਸਕਦਾ, ਫਿਰ ਤੂੰ ਜੇ ਨਾਮ ਜਪ ਲਊਂਗਾ ਤੇ ਤੈਂ ਵੀ ਤਰ ਜਾਣਾ। ਇਸ ਕਰਕੇ ਇਹ ਪਰਮਾਤਮਾ ਦੇ ਨਾਮ ਦੇ ਵਿੱਚ ਤਾਕਤ ਇੰਨੀ ਵੱਡੀ ਹੈ ਕਿ ਜਿਹੜੇ ਨਹੀਂ ਤਰ ਸਕਦੇ ਉਹ ਵੀ ਤਰ ਜਾਂਦੇ ਹੈ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਕਹਿੰਦੇ ਕਬੀਰ ਮਹਾਰਾਜ ਜੀ ਨੇ ਪਰਮਾਤਮਾ ਦਾ ਨਾਮ ਜਪਿਆ, ਸਿਮਰਨ ਕੀਤਾ, ਇੰਨਾ ਸਿਮਰਨ ਕੀਤਾ ਕਿ ਜਨਮਾਂ ਜਨਮਾਂ ਦੇ ਜਿਹੜੇ ਕਰਮ ਸੀ ਸਾਰੇ ਕੱਟ ਹੋ ਗਏ ਤੇ ਪਰਮਾਤਮਾ ਦੇ ਨਾਲ ਜੁੜ ਗਏ। ਕਬੀਰਾ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦ ਜੁਗਾਦ ਸਗਲ ਭਗਤ ਤਾਕੋ ਸੁਖ ਬਸਰਾਮ। ਉਹ ਤਾਂ ਕਹਿੰਦੇ ਮੈਂ ਤੇਰੇ ਨਾਮ ਦੇ ਸਿਫਤ ਸਲਾਹ ਦੀ ਮਾਲਾ ਹੀ ਮੇਰੇ ਸਿਮਰਨ ਨਹੀਂ ਬਣ ਗਈ। ਮੇਰੀ ਜੀਭ ਤੋਂ ਰਸਨਾ ਜਿਹੜੀ ਹੈ ਉਹ ਤਾਂ ਨਾਮ ਹੀ ਤੇਰਾ ਜਪ ਰਹੀ ਹੈ। ਇਸੇ ਕਰਕੇ ਉਹਨਾਂ ਨੇ ਕਬੀਰ ਮਹਾਰਾਜ ਜੀ ਨੇ ਜਦੋਂ ਦੁਨੀਆ ਤੇ ਆਏ ਹੈ ਤੇ ਉਹਨਾਂ ਨੂੰ ਜੁਲਾਹਾ ਜੁਲਾਹਾ ਕਿਹਾ ਜਾਂਦਾ ਸੀ, ਪਰ ਐਸਾ ਕਰਮ ਕੀਤਾ ਕਿ ਭਗਤ ਕਬੀਰ ਹੋਣ ਲੱਗ ਪਏ। ਸੋ ਜਿਨ੍ਹਾਂ ਨੇ ਨਾਮ ਜਪਿਆ ਦੁਨੀਆ ਦੇ ਉੱਤੇ ਆ ਕੇ, ਇੰਨੀ ਇਹਦੇ ਵਿੱਚ ਤਾਕਤ ਹੈ ਕਿ ਦੁਨੀਆ ਦੀ ਕੋਈ ਵੀ ਤਾਕਤ ਜਿਹੜੀ ਹੈ ਉਹਨੂੰ ਝੁਕਾ ਨਹੀਂ ਸਕਦੀ, ਕਿਉਂਕਿ ਇਹ ਨਾਮ ਜਿਹੜਾ ਹੈ ਇਹਦੀ ਕਮਾਈ ਬੰਦੇ ਦੇ ਜੀਵ ਦੇ ਨਾਲ ਜਾਂਦੀ ਹੈ, ਹਰ ਟਾਈਮ ਨਾਲ ਰਹਿੰਦੀ ਹੈ। ਇਹਨੂੰ ਜਿੰਨਾ ਵੀ ਵੰਡੂਗਾ ਓਨਾ ਹੀ ਵਧਣਾ, ਲੇਕਿਨ ਘਟਦਾ ਨਹੀਂ। ਬਾਕੀ ਦੁਨੀਆ ਦੀ ਮਾਇਆ ਜਿਹੜੀ ਹੈ ਉਹ ਘਟਦੀ ਹੈ। ਇਸੇ ਕਰਕੇ ਸਤਿਗੁਰ ਕਬੀਰ ਮਹਾਰਾਜ ਜੀ ਦੇ ਬਾਰੇ 'ਚ ਸਤਿਗੁਰ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ ਕਿ ਉਹਨਾਂ ਨੇ ਜਨਮ ਜਨਮ ਦੇ ਜਿਹੜੇ ਕਾਗਰ ਕੱਟ ਦਿੱਤੇ। ਜਾ ਕੇ ਈਦ ਬਕਰੀਦ ਕੁਲ ਗਊ ਵਧ ਕਰ ਮਾਨੀਏ ਸ਼ੇਖ ਸ਼ਹੀਦ ਪੀਰਾ, ਐਸੀ ਸਰੀ ਬਾਪ ਐਸੀ ਮਰੀ ਪੂਤ, ਤ੍ਰਹਿ ਲੋਕ ਪ੍ਰਸਿੱਧ ਕਬੀਰਾ। ਸਤਿਗੁਰ ਕਬੀਰ ਮਹਾਰਾਜ ਜੀ ਦੇ ਘਰ ਦੇ ਜਿਹੜੇ ਜੀਵ ਨੂੰ ਖਤਮ ਕਰਕੇ ਆਪਣੇ ਪੀਰਾਂ ਫਕੀਰਾਂ ਨੂੰ ਮੰਨਦੇ ਸੀ, ਈਦ ਬਕਰੀਦ ਮਨਾਉਂਦੇ ਸੀ, ਪਰ ਕਹਿੰਦੇ ਸਤਿਗੁਰ ਕਬੀਰ ਮਹਾਰਾਜ ਜੀ ਨੇ ਛੱਡ ਦਿੱਤੀ ਤਿੰਨ ਲੋਕ ਦੇ ਵਿੱਚ ਪ੍ਰਸਿੱਧ ਹੋ ਗਏ। ਸੋ ਪੂਰੇ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਏ, ਚਾਹੇ ਉਹ ਪਤਾਲ ਹੈ, ਚਾਹੇ ਉਹ ਜਲ ਹੈ, ਚਾਹੇ ਧਰਤੀ ਹੈ, ਤਿੰਨਾਂ ਲੋਕਾਂ ਦੇ ਵਿੱਚ ਉਹਨਾਂ ਦਾ ਨਾਮ ਰੋਸ਼ਨ ਹੋ ਗਿਆ। ਸੋ ਇੰਨਾ ਪਰਮਾਤਮਾ ਦੇ ਨਾਮ ਦੇ ਵਿੱਚ, ਸਿਮਰਨ ਦੇ ਵਿੱਚ ਤਾਕਤ ਹੈ। ਨਿਮਤ ਨਾਮ ਦੇਉ ਦੁੱਧ ਪਿਆਇਆ, ਤੋ ਜਗ ਜਨਮ ਸੰਕਟ ਨਹੀਂ ਆਇਆ। ਕਹਿੰਦੇ ਸਤਿਗੁਰ ਨਾਮਦੇਵ ਜੀ ਤੋਂ ਪਰਮਾਤਮਾ ਨੇ ਆਪ ਆ ਕੇ ਦੁੱਧ ਪੀਤਾ ਤੇ ਉਸ ਦੇ ਨਾਲ ਹੋਇਆ ਕੀ ਕਿ ਦੁਨੀਆ ਦੇ ਉੱਤੇ ਕਦੀ ਸੰਕਟ ਨਾਂ ਦੀ ਚੀਜ਼ ਨਹੀਂ ਰਹਿੰਦੀ, ਕਿਉਂਕਿ ਉਹ ਆਨੰਦ ਦੇ ਵਿੱਚ ਚੱਲ ਜਾਂਦੇ। ਦੁਨੀਆ ਨੂੰ ਜੋ ਮਰਜ਼ੀ ਕਹੇ, ਉਹਨਾਂ ਨੂੰ ਕੋਈ ਦੁਨੀਆ ਦੀ ਪਰਵਾਹ ਨਹੀਂ। ਚਾਹੇ ਦੁਨੀਆ ਦੇਹਰੇ ਦੇ ਵਿੱਚੋਂ ਬਾਂਹ ਫੜ ਕੇ ਬਾਹਰ ਕੱਢ ਦੇਵੇ, ਉਹ ਦੇਹਰੇ ਦੇ ਪਿੱਛੇ ਬੈਠ ਕੇ ਵੀ ਉਸ ਦੀ ਸਿਫਤ ਸਲਾਹ ਕਰਕੇ ਜਦੋਂ ਉਸ ਦੇ ਨਾਮ ਨੂੰ ਜਪਦੇ ਹੈ ਤੇ ਪਰਮਾਤਮਾ ਦੇਹਰਾ ਵੀ ਘੁਮਾ ਦਿੰਦਾ ਹੈ। ਇਸ ਕਰਕੇ ਨਾਮ ਜਿਨ੍ਹਾਂ ਨੇ ਜਪਿਆ, ਉਹਨਾਂ ਦੀ ਲਾਜ ਜਿਹੜੀ ਹੈ, ਉਹਨਾਂ ਦੀ ਇੱਜ਼ਤ ਜਿਹੜੀ ਹੈ, ਉਹਨਾਂ ਦੀ ਪੱਤ ਜਿਹੜੀ ਹੈ, ਉਹ ਪਰਮਾਤਮਾ ਖੁਦ ਰੱਖਦਾ। ਇਸੇ ਕਰਕੇ ਭਗਤ ਬਛਲ, ਇਹ ਜਿਹੜੀ ਭਗਤੀ ਹੈ, ਇਸ ਨੂੰ ਕਿਹਾ ਗਿਆ ਹੈ। ਸੋ ਭਗਤਾਂ ਕੇ ਕਾਰਜ ਆਪ ਸਵਾਰੇ। ਸੋ ਜਿਨ੍ਹਾਂ ਨੇ ਨਾਮ ਜਪਣਾ, ਉਹਨਾਂ ਦੇ ਕਾਰਜ ਤਾਂ ਉਹਨੇ ਆਪ ਹੀ ਸਵਾਰਨੇ। ਇਸੇ ਕਰਕੇ ਪੰਜਵੇਂ ਪਾਤਸ਼ਾਹ ਕਹਿ ਰਹੇ ਹੈ ਕਿ ਗੋਬਿੰਦ ਗੋਬਿੰਦ ਸੰਗ ਨਾਮ ਦੇਉ ਮਨ ਲੈਣਾ, ਆੜ ਦਾਮ ਕੋ ਛੀਪਰੋ ਭਇਓ ਗੁਣੇ ਲਖੀਣਾ। ਕਹਿੰਦੇ ਨਾਮਦੇਵ ਜੀ ਨੇ ਪਰਮਾਤਮਾ ਦਾ ਸਿਮਰਨ ਕੀਤਾ, ਭਗਤੀ ਕੀਤੀ, ਇੰਨਾ ਵੱਡਾ, ਇੰਨਾ ਗੁਣੀ ਗਿਆਨੀ ਹੋ ਗਿਆ ਕਿ ਜਿਹਨੂੰ ਕੋਈ ਇਹ ਸਮਝਦਾ ਸੀ ਕਿ ਕੁਛ ਵੀ ਨਹੀਂ, ਉਹ ਤਾਂ ਲੱਖਾਂ ਦੇ ਵਿੱਚ ਗਿਣਿਆ ਗਿਆ। ਕਬੀਰ ਮਹਾਰਾਜ ਜੀ ਬਾਰੇ ਵੀ ਕਹਿ ਰਹੇ ਹੈ ਪੰਜਵੇਂ ਪਾਤਸ਼ਾਹ ਕਿ ਬੁਣਨਾ ਤਨਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲ ਜਲਾਹਾ ਭਇਓ ਗੁਣੇ ਗਹੀਰਾ। ਜਿਹਨੂੰ ਜਲਾਹਾ ਜਲਾਹਾ ਕਰਕੇ ਲੋਕ ਕਹਿ ਰਹੇ ਸੀ, ਜਿਹਨੂੰ ਬਹੁਤ ਨੀਚ ਸਮਝਦੇ ਸੀ ਦੁਨੀਆ, ਉਹ ਤਾਂ ਐਡਾ ਗੁਣਾ ਗਹੀਰ ਬਣ ਗਿਆ, ਇੰਨਾ ਡੂੰਘਾ ਗਿਆਨ ਚ ਚਲੇ ਗਿਆ ਕਿ ਜਿਹਨੂੰ ਅਸੀਂ ਆਰ ਤੇ ਪਾਰ ਦੇ ਕਹਿੰਦੇ ਕਿ ਨੌਲੇਜ ਹੈ, ਜਿਹਨੂੰ ਗਿਆਨ ਹੈ ਕਿ ਪਰਮਾਤਮਾ ਜਿਹੜਾ ਹੈ ਉਹਦੇ ਵਿੱਚ ਜਦੋਂ ਇੱਕਮਿਕ ਹੋ ਗਏ ਤਾਂ ਦੁਨੀਆ ਦਾ ਸਾਰੇ ਦੇ ਸਾਰੇ ਮਾਲਕ ਬਣ ਗਏ ਉਹ। ਸੋ ਇੰਨਾ ਮਨ ਪਵਿੱਤਰ ਉਹਨਾਂ ਨੇ ਕਰ ਲਿਆ ਕਿ ਪਰਮਾਤਮਾ ਜਿਹੜਾ ਉਸ ਦੇ ਨਾਮ ਨੂੰ ਦੁਨੀਆ ਕਬੀਰ ਹੀ ਕਬੀਰ ਕਰਨ ਲੱਗ ਪਈ, ਕਿਉਂਕਿ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਆ ਹਰ ਕੀਆ ਭਇਓ ਕਬੀਰ ਕਬੀਰ। ਜਿਨ੍ਹਾਂ ਨੇ ਨਾਮ ਜਪਿਆ, ਦੁਨੀਆ ਤਾਂ ਪਿੱਛੇ ਪਿੱਛੇ ਤੁਰੀ ਫਿਰਦੀ ਹੈ। ਸੋ ਨਾਮ ਜਪਣਾ ਹੀ, ਸਿਮਰਨ ਕਰਨਾ ਹੀ ਇਸ ਜੀਵਨ ਦਾ ਮਕਸਦ ਹੈ। ਜਨ ਰਵਿਦਾਸ ਰਾਮ ਰੰਗ ਰਾਤਾ, ਇਹ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਗਏ, ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੇ ਪਾਸ। ਜਿਨ੍ਹਾਂ ਦੇ ਕੋਲ ਪਰਮਾਤਮਾ ਦਾ ਨਾਮ ਹੈ, ਚੋਲੇ ਤਾਂ ਅਸਲੀ ਉਹਨਾਂ ਨੇ ਰੰਗੇ ਹੈ, ਕਿਉਂਕਿ ਇਹ ਜਿਹੜਾ ਚੋਲਾ ਰੰਗਣਾ ਹੈ, ਇਹ ਤਨ ਰੰਗਣਾ ਹੈ, ਇਹ ਨਹੀਂ ਕਿ ਕੱਪੜਾ ਰੰਗਾ ਕੇ ਪਾ ਲਿਆ। ਸੋ ਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਦਾ ਜਿਹੜਾ ਮਰਨ ਜੰਮਣ ਜਿਹੜਾ ਖਤਮ ਹੋ ਜਾਂਦਾ, ਇਹ ਗੁਰ ਪ੍ਰਸਾਦ ਨਰਕ ਨਹੀਂ ਜਾਂਦਾ। ਨਰਕ ਮਤਲਬ ਆਉਣ ਜਾਣ ਦਾ ਚੱਕਰ ਹੀ ਖਤਮ ਹੋ ਜਾਂਦਾ ਹੈ, ਕਿਉਂਕਿ ਸਵਰਗ ਨਰਕ ਦਾ ਇਹ ਜਿਹੜਾ ਚੱਕਰ ਹੈ, ਇਹਦੇ ਤੋਂ ਭਗਤੀ ਲਹਿਰ ਨੇ ਦੂਰ ਕਰ ਦਿੱਤਾ ਕਿ ਨਾ ਉਹ ਸਵਰਗ ਦੇ ਵਿੱਚ ਜਾਣਾ ਚਾਹੁੰਦੇ, ਨਰਕ ਦੇ ਵਿੱਚ ਜਾਣਾ ਚਾਹੁੰਦੇ, ਉਹ ਤਾਂ ਮੁਕਤੀ ਚਾਹੁੰਦੇ ਹੈ ਕਿ ਇਸ ਜੀਵਨ ਦੇ ਵਿੱਚ ਮੁਕਤੀ ਪਾ ਕੇ ਪ੍ਰਮਾਤਮਾ ਦੇ ਵਿੱਚ ਲੀਨ ਹੋਣਾ, ਕਿਉਂਕਿ ਇਹ ਜਿਹੜੀ ਆਤਮਾ ਹੈ ਉਸ ਪਰਮਾਤਮਾ ਦੀ ਅੰਸ਼ ਹੈ। ਸੋ ਉਹਨਾਂ ਨੇ ਜਿਉਂਦੇ ਜੀ ਉਸ ਪਾਸੇ ਨੂੰ ਜਾਣਾ ਹੈ ਜਿਹੜਾ ਇਸ ਜੀਵਨ ਦਾ ਮਾਰਗ ਹੈ, ਕਿਉਂਕਿ ਇਹ ਮਾਨਸ ਜਨਮ ਜਿਹੜਾ ਇਹ ਮਿਲਿਆ ਹੈ, ਇਹ ਬਹੁਤ ਔਖਾ ਮਿਲਦਾ। ਚਾਰੇ ਖਾਣੀਆਂ ਦੀ ਸ੍ਰੇਸ਼ਟ ਜਿਹੜਾ ਜਨਮ ਹੈ, ਉੱਤਮ ਜਿਹੜਾ ਜਨਮ ਹੈ, ਉਹ ਮਾਨਸ ਜਨਮ ਹੈ, ਕਿਉਂਕਿ ਇਹਦੇ ਵਿੱਚ ਇਹਨੂੰ ਇਹ ਪਤਾ ਗਿਆਨ ਹੋ ਜਾਂਦਾ ਕਿ ਮੈਂ ਸੰਗਤ ਕਿੱਥੇ ਕਰਨੀ ਹੈ। ਇਹ ਸੰਗਤ ਵੀ ਕਰ ਸਕਦਾ, ਕੁਸੰਗਤ ਵੀ ਕਰ ਸਕਦਾ। ਇਹਦੀ ਸੋਚ ਬਣ ਜਾਂਦੀ ਹੈ ਕਿ ਮੈਂ ਜਿਹੜਾ ਨਾਮ ਤਾਂ ਲੈਣਾ ਹੈ, ਅਭਿਆਸ ਕਰਨਾ ਸ਼ਬਦ ਦਾ, ਸਾਰਾ ਇਸ ਦੇ ਜੀਵਨ ਦੇ ਵਿੱਚ ਇਹਨੂੰ ਮਾੜੇ ਚੰਗੇ ਦਾ ਪਤਾ ਲੱਗ ਜਾਂਦਾ, ਇਹਨੂੰ ਕਿਰਤ ਕਰਕੇ ਦਾਨ ਕਰਨ ਦਾ ਵੀ ਪਤਾ ਲੱਗ ਜਾਂਦਾ। ਇਸੇ ਕਰਕੇ ਮਾਨਸ ਜਨਮ ਜਿਹੜਾ ਬਹੁਤ ਉੱਤਮ ਹੈ, ਇਹ ਵਿਅਰਥ ਨਹੀਂ ਜਾਣਾ ਚਾਹੀਦਾ, ਕਿਉਂਕਿ ਇਹ ਸ੍ਰੇਸ਼ਟ ਜਿਹੜੀ ਜੂਨ ਹੈ, ਜੇਕਰ ਅਸੀਂ ਇਹਦੇ ਵਿੱਚ ਆ ਕੇ ਵਿਸ਼ੇ ਵਿਕਾਰਾਂ ਦੇ ਵਿੱਚ ਸਵਾਸਾਂ ਦੀ ਪੂੰਜੀ ਨੂੰ ਗਵਾ ਦਿਆ, ਤਾਂ ਫਿਰ ਮੁੜ ਕੇ ਅਸੀਂ ਨਰਕਾਂ ਦੇ ਵਿੱਚ ਚਲ ਜਾਵਾਂਗੇ, ਜਿਹੜਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ ਕਿ ਜਿਨ੍ਹਾਂ ਨੇ ਉਸ ਦੇ ਨਾਮ ਦੇ ਵਿੱਚ ਰੰਗ ਲਿਆ, ਉਹ ਕਦੇ ਨਰਕ ਦੇ ਵਿੱਚ ਨਹੀਂ ਜਾਂਦੇ। ਸੋ ਅਸੀਂ ਜਿੰਨੇ ਵੀ ਜੀਵ ਹੈ, ਇਸ ਬਾਣੀ ਦਾ ਓਟ ਆਸਰਾ ਲੈਂਦੇ ਹੋਏ ਆਪਣੇ ਜੀਵਨ ਨੂੰ ਸਫਲ ਕਰਨਾ ਹੈ, ਤਾਂ ਕਿ ਜੀਵਨ ਦਾ ਜਿਹੜਾ ਮਕਸਦ ਹੈ ਕਿ ਅਸੀਂ ਇਹ ਕੌਡੀਆਂ ਦੇ ਵਣਜ ਨਾ ਕਰਕੇ ਚੱਲ ਜਾਈਏ, ਅਸੀਂ ਹੀਰਿਆਂ ਦੇ ਵਣਜ ਕਰਕੇ ਜਾਣਾ। ਉਹੀ ਹੀਰਾ ਜਿਹੜਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ ਕਿ ਹਰ ਸੋ ਹੀਰਾ ਛੱਡ ਕੇ ਕਰੇ ਆਨ ਕੀ ਆਸ, ਤਹ ਨਰ ਦੋਜਕ ਜਾਏਂਗੇ ਸਤ ਪਾਖੇ ਰਵਿਦਾਸ। ਅਸੀਂ ਉਸ ਹੀਰੇ ਨਾਲ ਪਿਆਰ ਲਾਉਣਾ ਜਿਹੜਾ ਦੁਨੀਆ ਦਾ ਸ੍ਰੇਸ਼ਟ ਹੀਰਾ ਹੈ। ਪੱਥਰਾਂ ਦੇ ਅਸੀਂ ਵਿੱਚ ਨਹੀਂ ਵੜਨਾ, ਹੀਰਿਆਂ ਦਾ ਵਣਜ ਕਰਨ ਲਈ ਸਵਾਸਾਂ ਦੀ ਪੂੰਜੀ ਮਿਲੀ ਹੈ। ਸੋ ਸਿਮਰਨ ਦੀ ਮਹੱਤਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜਿਹੜੀ ਦੱਸੀ ਹੈ, ਆਪਣੇ ਸਵਾਸਾਂ ਦੀ ਪੂੰਜੀ ਨੂੰ ਇਸ ਪਾਸੇ ਲਾਉਣ ਦੀ ਸਾਨੂੰ ਲੋੜ ਹੈ, ਕਿਉਂਕਿ ਇਹੋ ਹੀ ਉਹਨਾਂ ਨੇ ਕਿਹਾ ਕਿ ਦੁਰਲਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਬਿਬੇਕੇ। ਇਹ ਜਿਹੜਾ ਕਿਤੇ ਅਗਿਆਨਤਾ ਦੇ ਵਿੱਚ ਨਾ ਅਸੀਂ ਗਵਾ ਲਈਏ, ਬਹੁਤ ਔਖਾ ਜਨਮ ਮਿਲਿਆ ਹੈ। ਜੇਕਰ ਅਸੀਂ ਅਗਿਆਨਤਾ ਦੇ ਵਿੱਚ ਜਨਮ ਨੂੰ ਗਵਾ ਲਿਆ ਤੇ ਫਿਰ ਮੁੜ ਕੇ ਅਸੀਂ 84 ਦੇ ਚੱਕਰ 'ਚ ਪੈ ਜਾਣਾ। ਜੇਕਰ 84 ਦੇ ਚੱਕਰ 'ਚ ਪੈ ਗਏ ਤੇ ਫਿਰ ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਫਿਰ ਅਸੀਂ ਚੱਕਰਾਂ ਦੇ ਵਿੱਚ ਪੈ ਜਾਵਾਂਗੇ। ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿਸ਼ੇ ਨੂੰ ਛੱਡ ਦਈਏ, ਮੋਹ ਨੂੰ ਛੱਡ ਦਈਏ, ਲੋਭ ਨੂੰ ਛੱਡ ਦਈਏ। ਇਹ ਦੋ ਜਿਹੜੇ ਲੋਭ ਤੇ ਮੋਹ ਹੈ, ਇਹਨਾਂ ਦਾ ਹੀ ਸਾਰਾ ਝੰਜਟ ਹੈ। ਸੋ ਆਓ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਬੇਨਤੀ ਕਰੀਏ, ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ ਕਿ ਕਿਰਪਾ ਕਰਨ, ਆਪਣੇ ਨਾਮਦਾਨ ਜਪਣ ਲਈ ਸਵਾਸਾਂ ਦੀ ਪੂੰਜੀ ਲੇਖੇ ਲੱਗ ਜਵੇ। ਲੇਕਿਨ ਉਹਨਾਂ ਦੀ ਕਿਰਪਾ ਤੋਂ ਬਿਨਾਂ ਬੰਦਾ ਇੱਧਰ ਲੱਗ ਵੀ ਨਹੀਂ ਸਕਦਾ। ਜੀਵ ਲੱਖ ਚਤਰਾਈਆਂ ਕਰ ਲਵੇ, ਕਿਉਂਕਿ ਇੱਕ ਨਾ ਚੱਲੇ ਲੱਖ, ਲੱਖ ਸਿਆਣਪਾਂ ਹੋਵੇ, ਇੱਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਏ, ਕਿਵ ਕੂੜੇ ਟੁੱਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਸੋ ਸਾਨੂੰ ਜਦੋਂ ਅਸੀਂ ਹੁਕਮ ਦੇ ਵਿੱਚ ਆ ਜਾਵਾਂਗੇ, ਹੁਕਮ ਕੀ ਹੈ ਕਿ ਮਰਿਆਦਾ ਦੇ ਵਿੱਚ ਰਹਿਣਾ, ਗੁਰੂ ਮਹਾਰਾਜ ਦੀ ਕਿਰਪਾ ਦੇ ਵਿੱਚ ਰਹਿਣਾ, ਉਹਨਾਂ ਨੇ ਜੋ ਮਰਿਆਦਾ ਬਣਾਈ ਹੈ ਦੁਨੀਆ ਤੇ ਉਹਨੂੰ ਅਸੀਂ ਮੰਨਣਾ ਹੈ। ਅਸੀਂ ਪੰਜ ਤੱਤ ਦਾ ਪੁਤਲਾ ਜਿਹੜਾ ਵੀ ਹੈ ਸਾਨੂੰ ਨਜ਼ਰ ਆ ਰਿਹਾ, ਅਸੀਂ ਕਿਸੇ ਨੂੰ ਮਾੜਾ ਨਾ ਕਹੀਏ, ਸੱਚ ਦੇ ਮਾਰਗ ਨੂੰ ਅਪਣਾਈਏ। ਸੋ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਵੀ ਸਿਮਰਨ ਦੇ ਸਾਡੇ ਤੇ ਕਿਰਪਾ ਹੋ ਜਾਵੇ, ਅਸੀਂ ਸਿਮਰਨ ਕਰਕੇ ਆਪਣੇ ਜੀਵਨ ਨੂੰ, ਮਕਸਦ ਨੂੰ ਪੂਰਾ ਕਰ ਜਾਈਏ। ਇਸੇ ਜੀਵਨ ਦੇ ਵਿੱਚ ਪਰਮਾਤਮਾ ਦੇ ਵਿੱਚ ਸਾਡੀ ਆਤਮਾ ਜਿਹੜੀ ਮਿਲ ਜਾਵੇ। ਸੋ ਆਓ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀ ਕਰੀਏ, ਅਰਦਾਸ ਕਰੀਏ ਕਿ ਉਹਨਾਂ ਦੀ ਕਿਰਪਾ ਹੋਵੇ, ਆਉਣ ਵਾਲੇ ਸਮੇਂ ਦੇ ਵਿੱਚ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ਣ, ਜਿਹੜੀਆਂ ਗਲਤੀਆਂ ਹੋਈਆਂ ਉਹ ਭੁੱਲਾਂ ਨੂੰ ਮਾਫ ਕਰਨ, ਉਹਨਾਂ ਦੀ ਕਿਰਪਾ ਦੇ ਨਾਲ ਹੀ ਸਾਰਾ ਕੁਝ ਹੋਣਾ। ਇਹ ਬੇਨਤੀਆਂ ਕਰਦੇ ਹੋਏ ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।